ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਬਿਆਨ ਦਿੱਤਾ ਸੀ ਕਿ ਕਿਸਾਨ ਹੁਣ ਪਾਣੀਆਂ ਵਾਲੇ ਮੁੱਦੇ ਤੇ ਕਿੱਥੇ ਨੇ, ਤੇ ਹੁਣ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰ ਦਿੱਤਾ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਲਾਓ ਧਰਨਾ, ਅਸੀਂ ਤੁਹਾਡੇ ਨਾਲ ਆ। ਜੇ ਪੰਜਾਬ ਦੇ ਹੱਕਾਂ ਦੀ ਗੱਲ ਆ ਗਈ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ। ਆਪਾਂ ਨੂੰ ਨੰਗਲ ਜਾ ਕੇ ਕੁਝ ਵੀ ਕਰਨ ਦੀ ਲੋੜ ਨਹੀਂ, ਆਪਾਂ ਸਿੱਧਾ ਜਾ ਕੇ ਦਿੱਲੀ ਖੱਟਰ ਦੇ ਗਲ ਨੂੰ ਹੱਥ ਪਾਉਂਦੇ ਹਾਂ, ਉਹਦੀ ਕੁਰਸੀ ਨੂੰ ਹੱਥ ਪਾਉਂਦੇ ਹਾਂ। ਆਪਾਂ ਤਾਂ ਤੁਹਾਡੇ ਨਾਲ ਆ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਕਰ ਲਵਾਂਗੇ, ਕਿਉਂਕਿ ਪੰਜਾਬ ਦੇ ਲਈ ਅਸੀਂ ਕੁਝ ਵੀ ਕਰਨ ਨੂੰ ਤਿਆਰ ਹਾਂ। ਜੇ ਪੰਜਾਬ ਦੀ ਗੱਲ ਆਵੇਗੀ ਤਾਂ ਅਸੀਂ BBMB ਛੱਡੋ, ਅਸੀਂ ਹਰ ਮਸਲੇ ਦੇ ਉੱਤੇ ਗੱਲਬਾਤ ਕਰਨ ਨੂੰ ਤਿਆਰ ਹਾਂ। ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜਾਂਗੇ। ਕੀ ਕਹਿਣਾ ਕਿਸਾਨ ਆਗੂਆਂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਔਰ ਉਸੇ 'ਚ ਅਸੀਂ ਕਹਿਣਾ ਚਾਹੁੰਦੇ ਆ ਮੁੱਖ ਮੰਤਰੀ ਸਾਹਿਬ ਨੂੰ ਵੀ ਆਖਰੀ ਕਿ 4000 ਕਿਊਸੈਕ ਵੀ ਸਾਨੂੰ ਮਨਜ਼ੂਰ ਨਹੀਂ, ਇਹਦੀ ਕੀਮਤ ਵਸੂਲੋ, ਇਹਦਾ ਕੋਈ ਲੋਨ ਕਰੋ, ਇਹ ਸਾਡਾ ਕੋਟਾ ਬਹਾਲ ਕਰੋ ਔਰ ਸਾਡੀ ਜਿਹੜੀ ਨਹਿਰਬੰਦੀ ਕੀਤੀ ਹੋਈ ਆ, ਉਹ ਨਹਿਰਾਂ ਚਲਾਓ। ਅੱਗੇ 1 ਮਹੀਨੇ ਲਈ ਨਹਿਰਬੰਦੀ ਹੁੰਦੀ ਸੀ, ਹੁਣ 9 ਮਹੀਨਿਆਂ ਲਈ ਨਹਿਰਬੰਦੀ ਆ ਪੰਜਾਬ 'ਚ। ਇਸ ਕਰਕੇ ਜੋ ਕੁਝ ਵੀ ਕਿਹਾ ਜਾ ਰਿਹਾ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ 3346 ਕਰੋੜ ਨਾਲ, ਮਾਹਰਾਂ ਦਾ ਅਨੁਮਾਨ ਹੈ 15,000 ਕਰੋੜ ਰੁਪਈਆ ਚਾਹੀਦਾ। 15,000 ਨਹਿਰੀ ਸਿਸਟਮ ਨੂੰ ਪੁਰਾਣੇ ਢਾਂਚੇ ਨੂੰ ਹੀ ਓਵਰਹਾਲ ਕਰਨ ਲਈ, ਮੁੜ ਕੇ ਨਿਰਮਾਣ ਕਰਨ ਲਈ। ਨਿਰਮਾਣ ਬਹੁਤ ਸਲੋ ਰਫ਼ਤਾਰ ਹੈ। 3346 ਕਰੋੜ ਚੋਂ ਵੀ 1300 ਕਰੋੜ ਦੇ ਪ੍ਰੋਜੈਕਟ ਪੁਰਾਣੇ ਚੱਲ ਰਹੇ ਨੇ। ਇਸ ਨਾਲ ਮਾਮਲਾ ਹੱਲ ਨਹੀਂ ਹੋਣਾ ਛੇਤੀ ਔਰ ਇਹ ਸੂਬਿਆਂ 'ਚ ਸਿਰਫ ਸਿਆਸਤ ਦਾ ਖਿਆਜਾ ਬਣਾਉਣ ਦੀ ਬਜਾਏ ਸਾਰੀ ਚੀਜ਼ ਨੂੰ ਪਾਰਟੀਆਂ ਜਿਹੜੀਆਂ ਪੰਜਾਬ 'ਚ ਵੀ ਨੇ, ਹਰਿਆਣੇ 'ਚ ਵੀ ਨੇ, ਉਹ ਆਪਣੇ ਆਪਣੇ ਸੂਬੇ ਦੇ ਹਿਸਾਬ ਨਾਲ ਸਟੈਂਡ ਲੈਂਦੀਆਂ ਨੇ। ਮੁੱਦੇ ਨੂੰ ਉਹਦੇ ਵਿਗਿਆਨਕ ਢੰਗ ਨਾਲ, ਮੁੱਦੇ ਨੂੰ ਝਗੜਾ ਨਿਬੇੜਨ ਦੇ ਢੰਗ ਨਾਲ ਹੱਲ ਕਰਨਾ ਚਾਹੀਦਾ ਔਰ ਉਸ 'ਚ ਪੰਜਾਬ ਦੇ ਰਿਪੇਰੀਅਨ ਹੱਕ ਨੇ ਜਿਹੜੇ ਉਹ ਬਹਾਲ ਕੀਤੇ ਜਾਣੇ ਚਾਹੀਦੇ ਨੇ। ਅੱਜ ਅਸੀਂ ਤੁਹਾਨੂੰ ਇਸ ਗੱਲ ਲਈ ਬੁਲਾਇਆ ਸੀ, ਤੁਹਾਡੇ ਸਵਾਲ ਸਾਡੇ ਸਾਹਮਣੇ ਅਸੀਂ ਲੈਣ ਨੂੰ ਤਿਆਰ।
ਇੱਕ ਮੈਂ ਲਾਸਟ ਬੇਨਤੀ ਕਰਨਾ ਚਾਹੁੰਦਾ, ਸੀਐਮ ਸਾਹਿਬ ਨੂੰ ਭੜਕਾਊ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਾਂ ਜਥੇਬੰਦੀਆਂ ਨੂੰ ਨਿੰਦਣਾ ਨਹੀਂ ਚਾਹੀਦਾ। ਇਹ ਸਾਰੇ ਪੰਜਾਬੀਆਂ ਦਾ ਮਾਮਲਾ, ਸਰਕਾਰ ਦਾ ਵੀ ਮਾਮਲਾ, ਪੰਜਾਬੀਆਂ ਦਾ ਵੀ ਮਾਮਲਾ, ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਵੀ ਮਾਮਲਾ, ਸਾਰੇ ਲੋਕਾਂ ਦਾ ਵੀ ਮਾਮਲਾ। ਇਹਨੂੰ ਇਕੱਠੇ ਹੋ ਕੇ ਇਹ ਲੜਨਾ ਚਾਹੀਦਾ। ਜਿਹੜੀਆਂ ਇਹੋ ਜਿਹੀ ਸ਼ਬਦਾਵਲੀ ਵਰਤਣੀ ਕਿਸਾਨ ਜਥੇਬੰਦੀਆਂ ਪ੍ਰਤੀ, ਉਹ ਭਗਵੰਤ ਮਾਨ ਜੀ ਨੂੰ ਸ਼ੋਭਾ ਨਹੀਂ ਦਿੰਦੀ। ਇਹਦੇ ਤੇ ਮਿਲ ਬੈਠ ਕੇ ਜੇ ਉਹ ਤੁਰਨ ਤਾਂ ਸੈਂਟਰ 'ਚ ਆ ਜਾਓ, ਆਪਾਂ ਲਾਈਏ ਧਰਨਾ, ਅਸੀਂ ਤਿਆਰ ਹਾਂ। ਜੇ ਭਗਵੰਤ ਮਾਨ ਜੀ ਉੱਥੇ ਖੱਟੜ ਦੇ ਬਾਰ 'ਚ ਧਰਨਾ ਲਾਉਣ ਨੂੰ ਤਿਆਰ ਹੋਣ, ਅਸੀਂ ਇਹਦੇ ਲਈ ਤਿਆਰ ਹਾਂ। ਅਸੀਂ ਕਿਸਾਨ ਜਥੇਬੰਦੀਆਂ ਤਿਆਰ ਹੈ। ਮੇਰੀ ਇਕੱਲੀ ਮੇਰੀ ਕਿਸਾਨ ਜਥੇਬੰਦੀ ਨਹੀਂ, ਹੋਰ ਕਿਸਾਨ ਜਥੇਬੰਦੀਆਂ ਵੀ ਇਹਦੇ ਤੇ ਲੜਨ ਵਾਸਤੇ ਤਿਆਰ।
ਦੇਖੋ, ਮੁੱਖ ਮੰਤਰੀ ਸਾਹਿਬ ਦੋ ਫੈਕਟਰ ਸਾਨੂੰ ਲੱਗਦੇ ਨੇ। ਇੱਕ ਤਾਂ ਮੁੱਖ ਮੰਤਰੀ ਸਾਹਿਬ ਅਮਿਤ ਸ਼ਾਹ ਦੀ ਉਸ ਨੀਤੀ ਤੇ ਚੱਲ ਪਏ ਜਿਹੜੀ ਹਰਿਆਣੇ 'ਚ ਉਹਨਾਂ ਨੇ ਇੰਪਲੀਮੈਂਟ ਕੀਤੀ ਸੀ, ਕਿਸਾਨ ਵਰਸਸ ਬਾਕੀ ਤਬਕੇ, ਪਿੰਡ ਵਰਸਸ ਸ਼ਹਿਰ, ਇਹ ਜਿਹੜੀ ਧਰੁਵੀਕਰਨ ਦੀ, ਮੁੱਖ ਮੰਤਰੀ ਸਾਹਿਬ ਉਸ ਨੀਤੀ ਨੂੰ ਸ਼ਾਇਦ ਫੜਿਆ ਉਹਨਾਂ ਨੇ ਹੁਣ। ਦੂਜਾ, ਮੁੱਖ ਮੰਤਰੀ ਸਾਹਿਬ ਕੋਲੇ ਕਿਸੇ ਚੀਜ਼ ਦਾ ਹੱਲ ਨਹੀਂ ਹੈ, ਇਸ ਕਰਕੇ ਉਹਨਾਂ ਨੇ ਇਸ ਤਰ੍ਹਾਂ ਦਾ ਰਾਹ ਲੈ ਲਿਆ। ਹੁਣ ਵੀ ਡੈਮ ਸੇਫਟੀ ਐਕਟ ਤੇ ਤਾਂ ਕੁਝ ਕੀਤਾ ਨਹੀਂ ਸਾਡੇ ਲਗਾਤਾਰ ਕਹਿਣ ਦੇ ਬਾਵਜੂਦ। ਇਸੇ ਚੋਂ ਹਰਿਆਣੇ ਦੀ ਜਾਂ ਸੈਂਟਰ ਦੀ ਇਨਕਰੋਚਮੈਂਟ ਵਧੀ ਹੈ ਨਾ, ਇਸੇ ਚੋਂ ਹੀ ਗ੍ਰਹਿ ਸਕੱਤਰ ਨੇ ਹੁਕਮ ਕਰਤਾ। ਸਾਨੂੰ ਤਾਂ ਪੰਜਾਬ ਦੇ ਚੀਫ ਜਸਟਿਸ ਨਾਲ ਵੀ ਗਿਲਾ ਆ ਕਿ ਗ੍ਰਹਿ ਸਕੱਤਰ ਕੀ ਲੱਗਦਾ BBMB ਦਾ। ਗ੍ਰਹਿ ਸਕੱਤਰ ਨੇ ਹੁਕਮ ਕੀਤਾ ਔਰ ਚੀਫ ਜਸਟਿਸ ਸਾਹਿਬ ਪਹਿਲਾਂ ਕਹਿੰਦੇ ਵੀ ਹੁਕਮ ਤਾਂ ਹੁਕਮ ਹੈ, ਪਾਣੀ ਬਾਕੀ ਦੇਖਾਂਗੇ ਕਿ ਮੀਟਿੰਗ ਸੰਵਿਧਾਨਕ ਹੈਗੀ ਹੈ ਕਿ ਨਹੀਂ ਹੈਗੀ। ਹੁਣ ਨਜ਼ਰਸਾਨੀ ਪਟੀਸ਼ਨ ਤੋਂ ਬਾਅਦ ਚੋਂ ਨੋਟਿਸ ਕੀਤਾ ਹੈ ਕਿ ਵੀ ਕਿਸ ਤਹਿਤ ਤੁਸੀਂ ਮੰਗਦੇ ਹੋ, ਕਿਸ ਤਹਿਤ ਨਹੀਂ। ਇਸ ਕਰਕੇ ਜਿਹੜੀ ਚੀਜ਼ ਮੁੱਖ ਮੰਤਰੀ ਸਾਹਿਬ ਕਰ ਨਹੀਂ ਸਕੇ, ਮੈਂ ਉਹ ਕਹਾਣੀ ਸੁਣਾ ਦਿੰਦਾ ਕਿ ਇੱਕ ਵਾਰੀ ਜੰਗਲ 'ਚ ਸ਼ੇਰ ਦੀ ਥਾਂ ਤੇ ਬਾਂਦਰ ਰਾਜਾ ਬਣ ਗਿਆ ਤੇ ਜੰਗਲੀ ਕੋਈ ਸਾਰੇ ਜਿਹੜੇ ਜੰਗਲ ਦੇ ਜਾਨਵਰ ਸੀ ਉਹ ਕੋਈ ਮਸਲਾ ਲੈ ਕੇ ਗਏ ਤੇ ਬਾਂਦਰ ਕਦੀ ਇਸ ਦਰਖਤ ਤੇ ਕਦੀ ਉਸ ਦਰਖਤ ਤੇ। ਉਹ ਕਹਿੰਦੇ ਮਸਲਾ ਤਾਂ ਹੱਲ ਹੋਇਆ ਨਹੀਂ। ਉਹ ਕਹਿੰਦਾ ਦੇਖੋ ਮੈਂ ਭੱਜ ਨੱਠ ਤਾਂ ਪੂਰੀ ਕਰ ਰਿਹਾ। ਮੁੱਖ ਮੰਤਰੀ ਸਾਹਿਬ ਦੀਆਂ ਜਿਹੜੀਆਂ ਇਹ ਬਾਂਦਰ ਟਪੂਸੀਆਂ ਨੇ, ਹੁਣ ਉਹਦਾ ਕੋਈ ਸਿੱਟਾ ਨਹੀਂ ਹੋਣਾ, ਉਸੇ ਚੋਂ ਸਾਨੂੰ ਟਾਰਗੇਟ ਕਰ ਰਹੇ ਨੇ। ਜੇ ਸਾਡੀ ਇਸੇ ਤਰ੍ਹਾਂ ਯਾਦ ਹੈ ਤਾਂ ਹਰਮੀਤ ਕਾਦੀਆਂ ਸਾਹਿਬ ਨੇ ਟਵੀਟ ਕੀਤਾ ਸੀ ਜਦੋਂ ਸਰਬ ਪਾਰਟੀ ਮੀਟਿੰਗ ਬੁਲਾਈ ਹੈ ਕਿ ਕਿਸਾਨ ਜਥੇਬੰਦੀਆਂ ਦੀ ਵੀ ਮੀਟਿੰਗ ਬੁਲਾਓ। ਮੁੱਖ ਮੰਤਰੀ ਸਾਹਿਬ ਨੇ ਸਾਡੇ ਕੰਨੀ ਪਿੱਠ ਕਰ ਲਈ, ਪ੍ਰੈਸ ਕਾਨਫਰੰਸ 'ਚ ਜਵਾਬ ਦਿੱਤਾ ਸੀ ਕਿ ਅਸੀਂ ਵੀ ਕਿਸਾਨ ਆ, ਕਿਸਾਨ ਜਥੇਬੰਦੀਆਂ ਦੀ ਕੋਈ ਲੋੜ ਨਹੀਂ। ਇਸ ਸਭ ਦੇ ਬਾਵਜੂਦ ਅਸੀਂ ਪੰਜਾਬ ਦੇ ਇਸ ਹੱਕ ਨੂੰ ਬਚਾਉਣ ਲਈ ਔਰ ਪਾਣੀ ਦੇ ਮਸਲੇ ਦਾ ਠੀਕ ਢੰਗ ਨਾਲ ਹੱਲ ਕਰਾਉਣ ਲਈ ਆਵਾਜ਼ ਉਠਾਉਣ ਲਈ ਤਿਆਰ ਹਾਂ। ਅਸੀਂ ਜਨਤਕ ਮੁਹਿੰਮ ਲਾਮਬੰਦ ਕਰਨ ਜਾ ਰਹੇ ਹਾਂ। 18 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ ਵੀ ਇਸ ਤੇ ਚਰਚਾ ਕਰਾਂਗੇ ਔਰ ਜੇ ਇਸ 'ਚ ਕਿਤੇ ਮੋਰਚਾ ਲਾਉਣ ਦੀ ਨੌਬਤ ਪਈ, ਗੁਰੇਜ਼ ਨਹੀਂ ਕਰਾਂਗੇ ਬਿਲਕੁਲ ਵੀ। ਮੁੱਖ ਮੰਤਰੀ ਸਾਹਿਬ ਨੂੰ ਸੁਝਾਅ ਇਹ ਆ ਕਿ ਨੰਗਲ ਨੂੰ ਸੈਂਟਰ ਬਣਾਉਣ ਦੀ ਬਜਾਏ, ਆ ਤਾਂ 21 ਮਈ ਤੱਕ ਹੋ ਜਾਣਾ, ਜੇ ਪੰਜਾਬ ਦੇ ਹੱਕਾਂ ਦੀ ਗੱਲ ਇਸ ਮਾਮਲੇ ਤੇ ਕਰਨੀ ਹੈ ਤਾਂ ਮਨੋਹਰ ਲਾਲ ਖੱਟੜ ਜੀ ਦਾ ਜਿਹੜਾ ਸਦਨ ਹੈ ਦਿੱਲੀ 'ਚ, ਜਿੱਥੇ ਉਹਨਾਂ ਦੀ ਕੁਰਸੀ ਹੈ, ਚਲੋ ਲਾਓ ਧਰਨਾ, ਡੱਕਾ ਪੈਰ ਤਾਂ ਗੱਡੋ ਜਰਾ, ਅਸੀਂ ਮਦਦ ਕਰਨ ਨੂੰ ਤਿਆਰ ਹਾਂ ਉਸ ਕੰਮ ਲਈ। ਮੁੱਖ ਮੰਤਰੀ ਸਾਹਿਬ ਨੂੰ ਇਹ ਸੁਝਾਅ ਅਸੀਂ ਪਹਿਲਾਂ ਵੀ ਬਿਆਨਾਂ ਦੇ ਰੂਪ 'ਚ ਦਿੱਤਾ। BBMB 'ਚ ਜਿੱਦਣ ਧਰਨਾ ਮਾਰ ਕੇ ਆਏ ਆ ਰਾਜੇਵਾਲ ਸਾਹਿਬ ਨਾਲ ਅਸੀਂ ਵੀ ਸਹਿਯੋਗ ਕੀਤਾ ਆ, ਉਦਣ ਵੀ ਇਹ ਸੁਝਾਅ ਦਿੱਤਾ। ਮੁੱਖ ਮੰਤਰੀ ਸਾਹਿਬ ਨੂੰ ਆਪਣਾ ਬਿਆਨ ਵਾਪਸ ਲੈਣਾ ਚਾਹੀਦਾ ਜਿਹੜੀ ਅਪਮਾਨਜਨਕ ਭਾਸ਼ਾ ਉਹਨਾਂ ਨੇ ਵਰਤੀ ਹੈ।